ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Fateh dairy farm ਦੇ ਵਿੱਚ। ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਆ ਪਿੰਡ ਸਾਂਗਣਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਕਿਸਾਨ ਵੀਰੋ ਇੱਥੋਂ ਦੀਆਂ ਤਿੰਨ ਮੱਝਾਂ ਵਿਕਾਈ ਆ, ਵਿਕਾਊ ਨੇ ਬਾਈ ਕੋਲੋਂ। ਮੱਝਾਂ ਦੀ ਕੀ ਡਿਟੇਲ ਆ, ਕੀ ਮਿਲਕ ਰਿਕਾਰਡ ਆ, ਕੀ ਪ੍ਰਾਈਜ਼ ਆ, ਇਹ ਸਾਰੀ ਡਿਟੇਲ ਆਪਾਂ ਬਾਈ ਕੋਲ ਪਤਾ ਕਰਦੇ ਹਾਂ। ਉਸ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਕਿਸਾਨ ਵੀਰੋ ਕਿ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ ਵਿੱਚ।
ਆਸੇ। ਹਾਂਜੀ।
ਅੱਜ ਤੁਹਾਡੀ ਪਹਿਲੀ ਵਾਰ ਵੀਡੀਓ ਬਣਾ ਰਹੇ ਆਪਾਂ।
ਹਾਂਜੀ।
ਬਾਈ ਜੀ, ਕੰਮ ਕਿਆ ਕਰਦੇ ਹੋ, ਵਪਾਰ ਦਾ?
ਹਾਂਜੀ ਹਾਂਜੀ।
ਠੀਕ ਹੈ ਜੀ। ਅੱਜ ਆਪਣਾ ਕਿੰਨੀਆਂ ਮੱਝਾਂ ਵਿਕਾਊ ਆ ਜੀ?
ਆਪਣੇ ਤਿੰਨ ਮੱਝਾਂ ਵਿਕਾਊ ਵੀਰ ਜੀ।
ਤਿੰਨ ਮੱਝਾਂ ਵਿਕਾਊ ਆ। ਆਹ ਜਿਹੜੀ ਪਹਿਲੀ ਮੱਝ, ਡਿਟੇਲ ਕੀ ਇਹਦੀ? ਦੁੱਧ ਦੂਜੇ ਸੂਏ, ਤਾਜੀ ਸੂਈ।
ਇਹ ਦੂਜੇ ਸੂਏ ਸੂਈ ਆ ਵੀਰ ਜੀ, ਤਾਜੀ ਸੂਈ ਹੈ।
ਕਦੋਂ ਸੂਈ ਹੈ?
ਹੋ ਗਏ ਤਿੰਨ ਚਾਰ ਦਿਨ ਹੋ ਗਏ ਆ।
ਤਿੰਨ ਚਾਰ ਦਿਨ। ਦੁੱਧ ਕਿੰਨਾ ਜੀ?
ਦੁੱਧ ਇਹਦਾ ਹੈਗਾ ਨੌ ਕਿਲੋ ਬੋਲਾ ਜੀ।
ਨੌ ਕਿਲੋ ਬੋਲਾ। ਤੇ ਮਗਰ ਕੀ ਇਹਦੇ?
ਮਗਰ ਇਹਦੇ ਮੈਂ ਕੱਟੀ ਆ, ਕੱਟੀ ਆ।
ਕੱਟ ਕੱਟੀ। ਤੇ ਬਾਈ ਆਪਣਾ ਪਿੰਡ ਕੀ ਹੈ?
ਪਿੰਡ ਆਪਣਾ ਸਾਂਗਣਾ, ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ। ਆਪਣਾ ਫੋਨ ਨੰਬਰ ਬੋਲਿਓ।
ਚੁਰਾਸੀ ਸਤਾਈ ਪੈਂਤੀ ਜ਼ੀਰੋ ਛੇ ਸੌ ਤੇਰਾਂ।
WhatsApp number ਕੀ ਆਪਣਾ?
ਇਹੋ ਹੀ WhatsApp number ਚੁਰਾਸੀ ਸਤਾਈ ਪੈਂਤੀ ਜ਼ੀਰੋ ਛੇ ਸੌ ਤੇਰਾਂ।
ਠੀਕ ਹੈ ਜੀ। ਇਹਨੂੰ ਖੋਲਿਓ ਮਾੜਾ ਜਿਹਾ, ਤੋਰੀਏ ਆਪਾਂ, ਦਿਖਾਈਏ ਕਿਸਾਨ ਵੀਰਾਂ ਨੂੰ। ਲੈ ਪਰਾਂ ਤੋਂ ਮੋੜ ਲਓ। ਆ ਬੱਚਾ ਦਾ।
ਹਾਂਜੀ।
ਠੀਕ ਹੈ ਜੀ। ਵੇਖੋ ਕਿਸਾਨ ਵੀਰੋ, ਦੂਜੇ ਸੂਏ ਝੋਟੀ ਆ, ਬਿਲਕੁਲ ਨਿਖੜਵਾਂ ਸੋਹਣਾ ਥਣ ਲੱਗਾ ਵਾ। ਥਣ ਲੇਵਾ ਬਿਲਕੁਲ ਸਾਫ ਝੋਟੀ ਦਾ। ਕੱਦ ਕਾਠ ਸੋਹਣਾ, ਕੁੰਡਾ ਸਿੰਗ ਆ, ਇੱਕ ਰੰਗ ਕਾਲੀ ਆ, ਉਹ ਵੀ ਥੋੜ੍ਹੀ ਜਿਹੀ ਵਾਈਟ ਆ। ਬਾਕੀ ਕਿਸਾਨ ਵੀਰੋ ਚੈੱਕ ਪਾਸ ਚਵਾਈ ਤੁਸੀਂ ਦੋ ਟਾਈਮ ਕਰੋ, ਆਪੇ ਤਸੱਲੀ ਕਰੋ, ਪਾਸ ਕਰੋ। ਬਾਈ ਮੁੱਲ ਕੀ ਕਰਦਾ ਪੈਂਦਾ?
ਮੁੱਲ ਇਹਦਾ ਅੱਸੀ ਹਜ਼ਾਰ।
ਅੱਸੀ ਹਜ਼ਾਰ। ਤੇ ਕੋਈ ਮਾਣ ਤਾਨ ਕਰੋਗੇ?
ਹਾਂਜੀ ਹਾਂਜੀ, ਪੂਰਾ ਮਾਨ।
ਠੀਕ ਹੈ ਜੀ। ਇੱਧਰ ਆਇਓ।
ਇਹ ਮੱਝ ਦਾ ਕੀ ਰਿਕਾਰਡ ਹੈ ਜੀ?
ਇਹ ਤੀਜੇ ਸੂਏ ਸੂਈ ਵੀਰ ਜੀ, ਗਿਆਰਾਂ ਕਿਲੋ ਦੁੱਧ ਦੇ ਥੱਲੇ।
ਤੇ ਜਿਸ ਸੂਈ ਆ, ਗਿਆਰਾਂ ਕਿਲੋ ਦੁੱਧ। ਤੇ ਕਦੋਂ ਸੂਈ ਇਹ?
ਇਹਨੂੰ ਹੋ ਗਏ ਚਾਰ ਪੰਜ ਦਿਨ, ਇਹਨੂੰ ਵੀ ਹੋ ਗਏ।
ਚਾਰ ਪੰਜ ਦਿਨ ਹੋ ਗਏ। ਇਹਨੂੰ ਖੋਲ੍ਹੋ ਮਾੜਾ ਜਿਹਾ। ਇਹਦੇ ਮਗਰ ਕੀ ਬਾਈ ਇਹਦੇ?
ਕੱਟੀ ਪਾਇਆ ਨਾ ਕੱਟੀ ਹੈ।
ਕੱਟੀ।
ਦੋਵਾਂ ਦੀਆਂ ਕੱਟੀਆਂ ਕੱਟੀ।
ਦੇਖੋ ਕਿਸਾਨ ਵੀਰੋ, ਹਵਾਨਾ ਬਿਲਕੁਲ ਸਾਫ਼ ਮੱਝ ਦਾ, ਭਾਰੇ ਸਰੀਰ ਦੀ ਮੱਝ, ਬਹਿਣੀ ਨਾਲ ਦਾ ਥਣ ਥੋੜ੍ਹਾ ਜਿਹਾ ਲੰਮਾ। ਬਾਕੀ ਆਪਾਂ ਬਾਈ ਕੋਲ ਪਤਾ ਕਰਦੇ ਹਾਂ। ਬਾਈ ਚਵਾਈ ਬਿਲਕੁਲ ਪੋਲੀ ਕਿੱਦਾਂ ਇਹ?
ਹਾਂਜੀ, ਚੋਣ ਬਿਲਕੁਲ ਪੋਲੇ ਤਿੰਨੇ ਮੱਝਾਂ।
ਤੇ ਥਣ ਕੇ ਲੰਮਾ ਕਿੱਦਾਂ ਥੋੜ੍ਹਾ ਜਿਹਾ?
ਹਾਂਜੀ, ਪਰਲੇ ਥਣ ਦੋਵੇਂ ਮਾੜੇ ਲੰਮੇ ਰੱਖ ਦੇ, ਉਰਲੇ ਦੋਵੇਂ ਨਿੱਕੇ ਆ। ਉਹ ਦੁੱਧ ਪੂਰਾ, ਥਣ ਬਰਾਬਰ ਪੂਰੇ।
ਦੁੱਧ ਪੂਰਾ ਥਣ ਬਰਾਬਰ। ਤੇ ਮੁੱਲ ਕੀ ਕਰਦੇ ਆਪਾਂ?
ਮੁੱਲ ਦਾ ਪਝੱਤਰ ਹਜ਼ਾਰ ਰੁਪਏ, ਮਾਨ ਤਾਨ ਕਰਾਂਗੇ ਪੂਰਾ।
ਤੇ ਮਾਨ ਤਾਨ ਠੀਕ ਆ ਜੀ। ਇੱਧਰ ਆਇਓ। ਆ ਮੱਝ ਨੀਲੀ ਦੀ ਆ, ਕੀ ਰਿਕਾਰਡ ਇਹਦਾ?
ਹਾਂਜੀ ਹਾਂਜੀ। ਇਹ ਦੂਜੇ ਦੂਜੇ ਸੂਏ ਸੂਈ ਹੈ ਵੀ।
ਦੂਜੇ ਸੂਏ। ਇਹਦੇ ਮਗਰ ਕੀ ਆ?
ਇਹਦੇ ਮਗਰ ਕੱਟੀ ਹੈ।
ਕੱਟੀ। ਦੁੱਧ ਕਿੰਨਾ ਦਾ?
ਦੁੱਧ ਹੈਗਾ ਨੌ ਕਿਲੋ ਬੋਲਾ ਹੈ।
ਨੌ ਕਿਲੋ ਬੋਲਾ। ਖੋਲੋ ਇਹਨੂੰ ਵੀਰ ਜੀ। ਲਓ ਕਿਸਾਨ ਵੀਰੋ, ਨੀਲੀ ਰਾਵੀ ਆ, ਕੁੰਡੀ ਝੋਟੀ ਆ, ਪਿੱਠ ਪੂੜੇ ਚੌੜੀ ਆ, ਪਿਓਰ ਨੀਲੀ ਰਾਵੀ ਆ, ਅੱਖਾਂ ਐ ਵਾਈਟ ਬਿਲਕੁਲ, ਥਣ ਹਵਾਨਾ ਇਹਦਾ ਸਾਫ ਬਿਲਕੁਲ। ਹੌਲੀ ਹੌਲੀ ਚਲੋ ਵੀਰ ਜੀ। ਕੀ ਮੁੱਲ ਕਰਦੇ ਆ ਇਹਦਾ?
ਇਹਦਾ ਮੁੱਲ ਪਝੱਤਰ ਹਜ਼ਾਰ ਰੁਪਏ।
ਪਝੱਤਰ ਹਜ਼ਾਰ। ਕਮਾਂਡ ਤੁਹਾਨੂੰ ਇਹਦਾ ਵਿੱਚ ਵੀ।
ਹਾਂਜੀ ਹਾਂਜੀ।
ਠੀਕ ਹੈ ਜੀ, ਮਿਹਰਬਾਨੀ ਜੀ, ਧੰਨਵਾਦ।